ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ। ਅੱਜ ਲੈ ਕੇ ਆਏ ਆਪਾਂ ਤੁਹਾਡੇ ਲਈ ਹੋਰ ਸੂਟ ਇੱਕ। ਇਹ ਸੂਟ ਹੈਗਾ ਸਿਲਕ ਪਸ਼ਮੀਨਾ ਤੇ ਇਹ ਦੋ ਸ਼ੇਡਾਂ ਜਿਹੀਆਂ ਮਾਰਦੀਆਂ ਹੁੰਦੀਆਂ। ਇਹ ਬਲੈਕ ਤੇ ਗ੍ਰੀਨ ਦਾ ਹੈਗਾ। ਬਹੁਤ ਸੋਹਣਾ ਇਹਦਾ ਹੈਗਾ ਫੈਬਰਿਕ, ਦੇਖੋ ਕਿੰਨਾ ਸੋਹਣਾ। ਇਹ ਲੈ ਕੇ ਆਏ। ਇਹ ਕਢਾਈ ਆਪਾਂ ਜਿਵੇਂ ਅੱਗੇ ਸਾਈਡਾਂ 'ਤੇ ਹੁੰਦੇ ਜਾਂ ਚਾਕਾਂ ਵਾਲੇ ਹੁੰਦੇ, ਉਹ ਚੀਜ਼ ਨਹੀਂ ਹੈਗੀ ਇਹ। ਇਹ ਲੈ ਕੇ ਆਏ ਆਪਾਂ, ਫੁੱਲ ਪੈਂਦਾ ਇੱਕ ਵੱਡਾ, ਇੱਕ ਛੋਟਾ। ਆਹ ਦੇਖੋ, ਆਹ ਤਾਂ ਬਾਂਹ 'ਤੇ ਫੁੱਲ ਪੈਂਦਾ ਆਹ ਵਾਲਾ। ਆਹ ਦੇਖੋ, ਐਡੇ ਐਡੇ ਬਾਂਹ 'ਤੇ ਫੁੱਲ ਪੈਂਦੇ ਆ। ਆਹ ਬਣ ਗਿਆ, ਆਹ ਬਣੀ ਜਾਂਦਾ। ਇਹ ਜਿਹੜਾ ਹੈਗਾ ਇਹ ਡੰਡੀ ਟਾਂਕਾ ਜਿਹਨੂੰ ਬੋਲਦੇ ਆ, ਉਹ ਚੀਜ਼ ਆ ਇਹ। ਡੰਡੀ ਟਾਂਕਾ ਜਿਹਨੂੰ ਬੋਲਦੇ ਆ। ਇਹ ਇਸ ਤਰ੍ਹਾਂ ਆਹ ਵੀ ਉਹੀ ਚੀਜ਼ ਆ, ਆਹ ਵੀ ਉਹੀ ਚੀਜ਼ ਆ, ਦੋਨੋਂ ਇਹ। ਤੇ ਜਿਹੜਾ ਵਿਚਾਲੇ ਆਹ ਵਾਲਾ ਭਰਿਆ ਹੋਇਆ, ਆਹ ਸਿੰਧੀ ਦਾ ਫੁੱਲ ਆਹ ਵਾਲਾ, ਆਹ ਸਿੰਧੀ ਦਾ ਫੁੱਲ ਆ। ਤੇ ਆਹ ਪੱਤੀਆਂ ਆਪਾਂ ਹਰੇ ਰੰਗ ਦੀਆਂ ਪਾਤੀਆਂ। ਆਹ ਦੇਖ ਇਹ ਪੱਤੀਆਂ। ਤੇ ਆਹ ਥੋੜ੍ਹਾ ਜਿਹਾ ਚਿੱਟਾ ਫੁੱਲ ਵੀ ਪਾਤਾ, ਕਰੀਮ ਫੁੱਲ ਆ ਤੇ ਚਿੱਟੇ ਦੀ ਮਾੜੀ ਡੰਡੀਆਂ ਬਣਾ, ਆਪਾਂ ਪੱਤੀਆਂ ਬਣਾ ਤੀਆਂ ਵਾਲੀਆਂ। ਇਹ ਆਪਣੀਆਂ ਬਾਹਾਂ ਹੋ ਗਈਆਂ, ਆਹ ਆਪਣਾ ਕਮੀਜ਼ ਹੋ ਗਿਆ। ਇਹ ਪਹਿਲਾਂ ਤੁਹਾਨੂੰ ਕੱਢੇ ਹੀ ਦਿਖਾ ਦਿੰਦੀ ਹਾਂ ਜਿਹੜੇ ਨਾਲ ਕੱਢਦੇ ਆ। ਆਹ ਵੇਖ, ਆਪਾਂ ਆਹ ਰੀਲਾਂ ਨਾਲ ਕੱਢਿਆ। ਇਹ ਬਟੇ ਵਾਲੀਆਂ ਰੀਲਾਂ, ਇਹ ਪੱਟਦੀਆਂ ਨਹੀਂ ਹੈਗੀਆਂ, ਬਟੇ ਵਾਲੀਆਂ ਇਹ ਰੀਲਾਂ। ਫਿਰ ਥੋੜ੍ਹਾ ਜਿਹਾ ਸਿੰਥੈਟਿਕ ਜਿਆਦਾ ਸੁੱਚੇ ਨਾਲ ਹੀ ਕੱਢ ਹੁੰਦਾ। ਆਹ ਗ੍ਰੀਨ ਆ, ਚਿੱਟੀ ਵੀ ਉੱਥੇ ਪਈ ਹੋਣੀ ਗੁੱਟੀ, ਐਂਗਰ ਦੀ ਗੁੱਟੀ ਆ। ਇਹ ਟਾਈ ਡਾਈ ਦੀ ਜਿਹੜੀ ਦੋ ਰੰਗੀ ਜਿਹੀ ਹੁੰਦੀ ਆ, ਉਹ ਇੱਕਣ ਆ ਇਹਨਾਂ ਨਾਲ। ਦੇਖੋ, ਆਹ ਫੁੱਲ ਪੱਲੇ 'ਤੇ ਪੈਂਦਾ ਇੱਕ ਸਾਈਡ 'ਤੇ। ਆਹ ਖੂੰਜੇ ਤੋਂ ਸ਼ੁਰੂ ਹੋ ਕੇ ਨਾ, ਇੱਥੋਂ ਸ਼ੁਰੂ ਹੋ ਕੇ ਦੇਖ, ਇਸ ਤਰ੍ਹਾਂ ਵੱਡਾ ਵੱਡਾ ਫੁੱਲ ਇਹ ਟੇਢਾ ਜਾਈ ਜਾਂਦਾ, ਇੰਨਾ ਵੱਡਾ ਫੁੱਲ। ਸਾਰਿਆਂ ਤੋਂ ਅਲੱਗ ਜਿਹਾ ਡਿਜ਼ਾਈਨ ਆ, ਬਹੁਤ ਡਿਫਰੈਂਟ ਜਿਹਾ ਡਿਜ਼ਾਈਨ ਆ ਇਹ। ਆਹ ਛੋਟਾ ਫੁੱਲ ਬਾਹਾਂ ਵਾਲਾ ਇੱਕ ਸਾਈਡ 'ਤੇ ਆ ਗਿਆ। ਇਹ ਖਾਲੀ ਜਿਹੀ ਸਾਈਡ ਸੀ ਜਿਹੜਾ, ਉਹ ਆ ਗਿਆ ਇਹ ਫੁੱਲ। ਆਹ ਬਾਹਾਂ ਵਾਲਾ ਜਿਹੜਾ, ਬਾਹਾਂ ਵਾਲਾ ਡਿਜ਼ਾਈਨ ਉਹੀ ਆ ਡਿਜ਼ਾਈਨ, ਸੇਮ ਉਹੀ ਡਿਜ਼ਾਈਨ ਇਹ ਉਹ ਆ ਗਿਆ। ਬਹੁਤ ਮੈਨੂੰ ਪਿਆਰਾ ਲੱਗਿਆ ਸੂਟ ਇਹ, ਬਹੁਤ ਸੋਹਣਾ। ਚਲ ਕਢਾਈ ਦਾ ਤਾਂ ਇਹ ਤੁਹਾਨੂੰ ਦੱਸ ਦਿੱਤਾ ਵੀ ਆਹ ਸਿੰਧੀ ਵਾਲਾ, ਆਹ ਡੰਡੀ ਟਾਂਕਾ, ਆਹ ਵਾਲਾ ਜਿਹੜਾ ਡੰਡੀ ਟਾਂਕਾ ਤੇ ਆਹ ਸਿੰਧੀ ਵਾਲਾ ਜਿਹੜਾ ਹੈਗਾ ਵਿਚਾਲੇ ਆਹ ਫੁੱਲ ਇਹ ਸਿੰਧੀ ਦਾ ਇਹ। ਦੇਖੋ, ਬਹੁਤ ਪਿਆਰਾ ਡਿਜ਼ਾਈਨ ਆ।
ਸਾਰਿਆਂ ਤੋਂ ਅਲੱਗ ਜਿਹੀ ਚੀਜ਼ ਆ ਇਹ। ਟੇਢਾ ਟੇਢਾ ਫੁੱਲ ਹੀ ਬਸ ਐਂ ਜਾਈ ਜਾਣਾ ਇਹ। ਕਿੰਨਾ ਸੋਹਣਾ ਕੱਪੜਾ ਵੀ ਬਹੁਤ ਸੋਹਣਾ ਇਹ, ਬਾਹਲਾ ਪਤਲਾ ਜਿਹਾ ਨਹੀਂ ਹੈਗਾ ਕੱਪੜਾ, ਸੋਹਣਾ ਭਲਾ। ਤੁਸੀਂ ਲਾਈਨਿੰਗ ਲਾਓ ਚਾਹੇ ਨਾ ਲਾਵੋ, ਚਾਹੇ ਮੇਰਾ ਇਰਾਦਾ ਮੈਂ ਕਮੀਜ਼ ਥੱਲੇ ਲਾ ਲੂੰਗੀ, ਜਿਵੇਂ ਸਲਵਾਰ ਦੇ ਗੋਡਿਆਂ ਥੱਲੇ, ਅਸੀਂ ਗੋਡੇ ਕਹਿੰਦੇ, ਪਤਾ ਨਹੀਂ ਤੁਸੀਂ ਕੀ ਕਹਿੰਦੇ ਹੋਵੋਗੇ, ਪੌਂਚੇ ਕਹਿੰਦੇ ਹੋ ਕਿ ਮੂਹਰੀਆਂ ਕਹਿੰਦੇ ਹੋ, ਪਤਾ ਨਹੀਂ ਕੀ ਕਹਿੰਦੇ ਹੋਵੋਗੇ। ਅਸੀਂ ਗੋਡੇ ਹੀ ਕਹਿ ਦਿੰਦੇ ਹਾਂ ਉਹਨਾਂ ਨੂੰ। ਉਹਨਾਂ ਥੱਲੇ ਲਾ ਲੂੰਗੀ, ਜਿਹਨੂੰ ਮੂਹਰਲੇ ਪੱਟ ਵੀ ਕਹਿ ਦਿੰਦੇ ਆ, ਉਹਨਾਂ ਥੱਲੇ ਲਾ ਲੂੰਗੀ ਅਤੇ ਬਾਕੀ ਬਾਹਾਂ 'ਤੇ ਨਹੀਂ ਲਾਊਂਗੀ ਅਤੇ ਕਮੀਜ਼ ਦੇ ਥੱਲੇ ਥੱਲੇ ਲਾਊਂ। ਲਾਈਨਿੰਗ ਨਾਲ ਨਾ ਸੂਟ ਦੀ ਗਰੇਸ ਜਿਹੀ ਬਹੁਤ ਸੋਹਣੀ ਬਣ ਜਾਂਦੀ ਆ। ਸਿਲਾਈ ਕਰਕੇ ਵੀ ਦਿਖਾਊਂਗੀ ਤੁਹਾਨੂੰ। ਦੇਖੋ, ਮੈਨੂੰ ਤਾਂ ਆਹ ਮੈਨੂੰ ਫੁੱਲ ਹੀ ਬੜਾ ਪਿਆਰਾ ਲੱਗਦਾ। ਦੇਖੋ ਕਿੰਨੀ ਸੋਹਣੀ ਕਢਾਈ ਲੈ, ਇਸ ਤਰ੍ਹਾਂ ਟੇਢਾ ਟੇਢਾ ਜਾਈ ਜਾਂਦਾ। ਇੰਨਾ ਵੱਡਾ, ਕਾਫੀ ਵੱਡਾ, ਮੈਂ 16-17 ਇੰਚ 'ਚ ਫੁੱਲ ਹੋਊਗਾ, ਬਹੁਤ ਵੱਡਾ। ਦੇਖੋ ਕਿੰਨਾ ਵੱਡਾ ਫੁੱਲ ਆ। ਇਸ ਤਰ੍ਹਾਂ ਇਹ ਇੱਕ ਇੱਕ ਪਾਸਿਓਂ ਧਰ ਕੇ ਇੱਕ ਸਾਈਡ 'ਤੇ ਜਾਈ ਜਾਣਾ। ਦੇਖੋ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੀ ਹਾਂ। ਹਾਂ, ਦਿਖਾ, ਇੱਕ ਸਾਈਡ 'ਤੇ ਇੱਧਰੋਂ ਧਰ ਕੇ ਨਾ, ਖੂੰਜੇ 'ਤੇ ਧਰ ਕੇ ਇੱਕ ਸਾਈਡ 'ਤੇ ਜਾਈ ਜਾਣਾ। ਐਡਾ ਵੱਡਾ ਫੁੱਲ ਆ, ਬਹੁਤ ਸੋਹਣਾ। ਬਾਹਲਾ ਟਾਈਮ ਨਹੀਂ ਲੱਗਿਆ ਇਹਨੂੰ, ਮੈਨੂੰ ਲੱਗਦਾ ਮੈਂ 5 ਕੁ ਦਿਨ 'ਚ ਸੂਟ ਸਿਰੇ ਚੜ੍ਹ ਜਾਣਾ। ਵਿੱਚ ਦੀ ਫਿਰ ਲੱਗਿਆ ਵੀ ਨਹੀਂ ਜਾਂਦਾ, ਕਈ ਵਾਰੀ ਕਿਤੇ ਜਾਣਾ ਆਉਣਾ ਪੈ ਜਾਂਦਾ ਅਤੇ ਲੱਗਿਆ ਵੀ ਨਹੀਂ ਜਾਂਦਾ ਵਿੱਚ ਦੀ। ਆਹ ਜਿਵੇਂ ਫੁੱਲ ਜੇ ਤਾਂ ਦਿਹਾੜੀ ਦੇ ਦੋ ਮੈਂ ਪਾ ਦਿੱਤੇ, ਇੱਕ ਥੋੜ੍ਹਾ ਜਿਹਾ ਰਹਿੰਦਾ ਸੀਗਾ, ਇੱਕ ਸਾਬਤਾ ਪਾਤਾ ਤਾਂ ਉਹ ਥੋੜ੍ਹਾ ਜਿਹਾ ਉਹ ਰਹਿੰਦਾ। ਵੇਖ, ਇਹ ਜਿਹੜਾ ਸੀਗਾ ਥੋੜ੍ਹਾ ਜਿਹਾ, ਇਹ ਤਾਂ ਬਾਹਾਂ ਵਾਲਾ, ਆਹ ਥੋੜ੍ਹਾ ਹੀ ਰਹਿ ਗਿਆ ਭਰਨ ਜੇ ਵਾਲਾ। ਆਹ ਸਾਰਾ ਆਪਣਾ ਲੀਕਿਆ ਗਿਆ, ਆਹ ਥੋੜ੍ਹਾ ਜਿਹਾ ਆਹ ਰਹਿ ਗਿਆ, ਇੰਨਾ ਕੁ ਸਿੰਧੀ ਦੀਆਂ ਦੋ ਤਿੰਨ ਬੂਟੀਆਂ ਦੇ ਪੱਤੀਆਂ ਰਹਿ ਗਈਆਂ। ਥੋੜ੍ਹੇ ਚਿਰ ਦਾ ਕੰਮ ਹੀ ਆ ਇਹ ਬਸ। ਇਹਨੂੰ ਵੀ ਆਪਾਂ ਅੱਜ ਸਿਰੇ ਚੜ੍ਹ ਜੂਗਾ ਇਹ ਸੂਟ ਆਪਣਾ। ਮੈਂ ਚੱਲ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੀ, ਤੁਹਾਨੂੰ ਦਿਖਾ ਦਈਏ ਸੂਟ। ਅਤੇ ਮੈਨੂੰ ਤਾਂ ਭੈਣ ਬਹੁਤ ਪਸੰਦ ਆਇਆ ਸੂਟ। ਸਾਰੇ ਮੈਂ ਜਿੰਨੇ ਸੂਟ ਕੱਢੇ, ਮੈਨੂੰ ਸਾਰਿਆਂ ਤੋਂ ਅਲੱਗ ਜਿਹਾ ਲੱਗਿਆ ਇਹ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਆਪਾਂ ਵੀਡੀਓ ਬਾਹਲੀ ਵੱਡੀ ਨਹੀਂ ਬਣਾਉਂਦੇ ਹੁੰਦੇ, ਇੰਨੀ ਕੁ ਬਣਾਉਣੇ ਹੁੰਦੇ ਆ, ਜ਼ਿਆਦਾ ਫਿਰ ਬਾਹਲੀ ਵੱਡੀ ਵੀਡੀਓ ਬੋਰਿੰਗ ਹੋ ਜਾਂਦੀ ਹੈ। ਅਤੇ ਤੁਸੀਂ ਵੀ ਦੱਸਿਓ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਨਹੀਂ ਕਿਸੇ ਭੈਣ ਨੂੰ ਆਉਂਦਾ, ਨਹੀਂ ਕਿਸੇ ਕੋਲ ਟਾਈਮ ਹੁੰਦਾ ਕਈ ਵਾਰੀ, ਤੁਸੀਂ ਆਰਡਰ ਕਰਿਓ ਅਤੇ ਆਪਾਂ ਤੁਹਾਡਾ ਸੂਟ ਕੱਢ ਕੇ ਦੇਵਾਂਗੇ। ਤੁਸੀਂ YouTube 'ਤੇ ਕਮੈਂਟ ਕਰਿਓ ਅਤੇ ਤੁਹਾਨੂੰ ਨੰਬਰ ਭੇਜਾਂਗੇ, ਤੁਹਾਡਾ ਸੂਟ ਅਸੀਂ ਕੱਢ ਕੇ ਦੇਵਾਂਗੇ, ਤੁਸੀਂ ਆਰਡਰ ਕਰਿਓ। ਜੇ ਤੁਸੀਂ ਆਪ ਟਰਾਈ ਕਰ ਸਕਦੇ ਹੋ, ਜ਼ਰੂਰ ਟਰਾਈ ਕਰਿਓ। ਅਤੇ ਇਸ ਨੂੰ ਮੈਂ ਦੱਸਦੀ ਵੀ ਇਹ ਕੋਈ ਖਾਸ ਔਖਾ ਨਹੀਂ ਹੈ, ਡੰਡੀ ਟਾਂਕਾ ਹਰ ਇੱਕ ਨੂੰ ਹੀ ਆਉਂਦਾ ਵਾ, ਉਹੀ ਚੀਜ਼ ਆ ਇਹ। ਆਹ ਵੀ ਉਹੀ ਹੈ ਅਤੇ ਆਹ ਸਿੰਧੀ ਵੀ ਹਰ ਇੱਕ ਨੂੰ ਹੀ ਆਉਂਦੀ ਆ। ਨਹੀਂ ਤਾਂ ਕੱਢ ਕੇ ਵੀ ਦਿਖਾ ਦਿੰਦੀ ਮੈਂ ਤੁਹਾਨੂੰ, ਕੋਈ ਖਾਸ ਇਹ ਗੱਲ ਨਹੀਂ ਹੈਗੀ, ਪਰ ਇਹ ਦੱਸਿਆ ਹੋਇਆ ਸਾਰਿਆਂ ਨੂੰ ਆਉਂਦਾ ਹੀ ਹੁੰਦਾ। ਇਹ ਜਿਹੜੀਆਂ ਭੈਣਾਂ ਕੱਢ ਲੈਂਦੀਆਂ ਨਾ, ਉਹਨਾਂ ਨੂੰ ਸਭ ਡੰਡੀ ਟਾਂਕੇ ਦਾ ਪਤਾ ਹੀ ਹੁੰਦਾ ਉਹਨਾਂ ਨੂੰ।
ਚਲੋ ਠੀਕ ਆ ਜੀ, ਆਪਣੀ ਅੱਜ ਦੀ ਵੀਡੀਓ ਇੰਨੀ ਕੁ ਆ। ਆਪਾਂ ਬਾਹਲੀ ਵੱਡੀ ਵੀਡੀਓ ਨਹੀਂ ਬਣਾਉਂਦੇ ਹੁੰਦੇ। ਮੈਨੂੰ ਲੱਗਦਾ ਤੁਹਾਨੂੰ ਵੀ ਬਹੁਤ ਸੂਟ ਪਸੰਦ ਆਇਆ ਹੋਊਗਾ। ਜੇ ਤੁਹਾਨੂੰ ਥੋੜ੍ਹਾ ਘਣਾ ਵੀ ਸੂਟ ਪਸੰਦ ਆਇਆ, ਜ਼ਰੂਰ ਤੁਸੀਂ ਵੀਡੀਓ ਨੂੰ ਲਾਇਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਿਆ। ਅਤੇ ਜੇ ਕਿਸੇ ਨੂੰ ਆਰਡਰ ਦੇਣਾ ਤਾਂ ਆਰਡਰ ਦਿਓ, ਨਹੀਂ ਤੁਸੀਂ ਆਪ ਕੱਢਿਓ। ਠੀਕ ਆ ਜੀ, ਅੱਜ ਆਪਣੀ ਵੀਡੀਓ ਇੰਨੀ ਕੁ ਆ, ਕਿਸੇ ਹੋਰ ਵੀਡੀਓ ਨਾਲ ਮਿਲਾਂਗੇ ਆਪਾਂ। ਅਤੇ ਪਹਿਲੀ ਵਾਰ ਚੈਨਲ 'ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।